ਬਾਬਾ ਦੀਪ ਸਿੰਘ ਜੀ ਦੀ ਬਹੁਤ ਪਾਵਰ ਆ, ਜੋ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਜੱਦੀ ਪੁਰਸ਼ੀ ਮਨਾਇਆ ਜਾਂਦਾ ਆ। ਇਹਨਾਂ ਦੀ ਇਹ ਪਾਵਰ ਆ ਵੀ ਇੱਥੇ ਜਪਜੀ ਸਾਹਿਬ ਦੇ ਪੰਜ ਪਾਠ, ਚੌਪਈ ਸਾਹਿਬ ਦੇ ਦੋ ਪਾਠ, ਸੁਖਮਨੀ ਸਾਹਿਬ ਹੁੰਦਾ ਜੇ, ਆਨੰਦ ਸਾਹਿਬ ਦੀਆਂ ਚਾਰ ਪੌੜੀਆਂ। ਬਹੁਤ ਸੇਵਾ ਭਾਵਨਾ ਨਾਲ ਸੰਗਤ ਆਉਂਦੀ ਆ।
हम लोग अहमदाबाद से आए हैं। हम लोग लास्ट टाइम आए थे इसी टाइम पे, फिर वापस अभी दर्शन करें, पर आज बहुत ज़्यादा रश है संडे की वजह से।
ਬਹੁਤ ਜ਼ਿਆਦਾ ਸ਼ਰਧਾ, ਬੜੀ ਮਨੋਕਾਮਨਾ ਲੋਕਾਂ ਦੀ ਪੂਰੀ ਹੋਈ ਜੀ।
ਇਹ ਗੁਰੂ ਘਰ ਦੀਆਂ ਖੁਸ਼ੀਆਂ ਲੈਣੀਆਂ ਚਾਹੀਦੀਆਂ ਨੇ। ਮੈਂ ਤਾਂ ਹਰ ਹਫਤੇ, ਹਰ ਐਤਵਾਰ ਇੱਥੇ ਇੱਥੇ ਬੈਠਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਐਤਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਜਿਹੜੀ ਹੈ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਆ ਰਹੀ ਹੈ। ਸਤਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ ਹੈ ਤੇ ਥੋੜੀ ਹੀ ਦੇਰ ਵਿੱਚ ਜਿਹੜਾ ਚੁਪਹਿਰਾ ਸਾਹਿਬ ਹੈ ਉਹ ਚੁ- ਸ਼ੁਰੂ ਹੋਣ ਵਾਲਾ ਹੈ। ਤੁਸੀਂ ਮੇਰੇ ਆਸ-ਪਾਸ ਦੇਖ ਸਕਦੇ ਹੋ ਕਿ ਜਿਹੜੀਆਂ ਸੰਗਤਾਂ ਨੇ ਉਹ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਪਹੁੰਚ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਇੱਥੇ ਦੂਰੋਂ ਦੂਰੋਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਆਉਂਦੀਆਂ ਨੇ। ਸੰਗਤਾਂ ਦੀ ਸ਼ਰਧਾ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ, ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਨੇ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰ ਰਹੀਆਂ ਨੇ। ਗੱਲਬਾਤ ਕਰਦੇ ਹਾਂ ਹੋਰ ਵੀ ਸੰਗਤ ਨਾਲ। ਸੰਗਤ ਵੱਲੋਂ ਇੱਥੇ ਜਿਹੜੀ ਹੈ ਉਹ ਸੇਵਾ ਨਿਭਾਈ ਜਾ ਰਹੀ ਹੈ। ਗੱਲਬਾਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਆਸ-ਪਾਸ ਜਿਹੜੀਆਂ ਨੇ ਸੰਗਤਾਂ ਜਿਹੜੀਆਂ ਨੇ ਹੁਮ ਹੁਮਾ ਕੇ ਪਹੁੰਚ ਰਹੀਆਂ ਨੇ। ਬਾਬਾ ਜੀ, ਕੀ ਕਹਿਣਾ ਚਾਹੋਗੇ, ਸੰਗਤਾਂ ਜਿਹੜੀਆਂ ਚੁਪਹਿਰਾ ਸਾਹਿਬ ਦੇ ਵਿੱਚ ਹੁਮ ਹੁਮਾ ਕੇ ਪਹੁੰਚ ਰਹੀਆਂ ਨੇ?
ਹਾਂਜੀ, ਕਹਿੰਦੇ ਆ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਦੀਪ ਸਿੰਘ ਜੀ ਦੀ ਬਹੁਤ ਪਾਵਰ ਆ, ਜੋ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਜੱਦੀ ਪੁਰਸ਼ੀ ਮਨਾਇਆ ਜਾਂਦਾ ਆ। ਇਹਨਾਂ ਦੀ ਇਹ ਪਾਵਰ ਆ ਵੀ ਇੱਥੇ ਜਪਜੀ ਸਾਹਿਬ ਦੇ ਪੰਜ ਪਾਠ, ਚੌਪਈ ਸਾਹਿਬ ਦੇ ਦੋ ਪਾਠ, ਸੁਖਮਨੀ ਸਾਹਿਬ ਹੁੰਦਾ ਜੇ, ਆਨੰਦ ਸਾਹਿਬ ਦੀਆਂ ਚਾਰ ਪੌੜੀਆਂ। ਬਹੁਤ ਸੇਵਾ ਭਾਵਨਾ ਨਾਲ ਸੰਗਤ ਆਉਂਦੀ ਆ। ਬਹੁਤ ਮਹਾਰਾਜ ਦੇ ਚਲੋ ਦਰਸ਼ਨ ਦਿਦਾਰੇ ਕਰਨੇ ਚਾਹੀਦੇ ਆ। ਅਸੀਂ ਤੇ ਹਰ ਕਿਸੇ ਨੂੰ ਕਹਿੰਦੇ ਆ ਵੀ ਬਾਬਰ ਹੋਰ ਕਿਸੇ ਦੇ ਡੇਰਿਆਂ ਤੇ ਜਾਂ ਹੋਰ ਚੀਜ਼ਾਂ ਤੇ ਨਹੀਂ ਜਾਣਾ ਚਾਹੀਦਾ। ਜੋ ਇਹ ਆਪਣੇ ਜੱਦੀ ਪੁਰਸ਼ੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਪੰਥ ਸਜਾਇਆ ਆ, ਉਹਦੇ ਅਧਿਕਾਰ ਤੇ ਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਗਾੜੀ ਸੀਸ ਝੁਕਾਉਣਾ ਚਾਹੀਦਾ ਆ। ਇੰਨਾ ਹੀ ਬਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਵੱਲੋਂ ਕਿਹਾ ਜਾ ਰਿਹਾ ਇੱਥੇ ਜਿਹੜੀ ਸੇਵਾ ਉਹ ਨਿਭਾਈ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਸੰਗਤ ਦੀ ਜਿਹੜੀ ਦਿਨੋਂ ਦਿਨ ਜਿਹੜੀ ਸ਼ਰਧਾ ਹੈ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਉਹ ਵੱਧਦੀ ਜਾ ਰਹੀ ਹੈ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਜਿਹੜੀਆਂ ਬਾਬਾ ਦੀਪ ਸਿੰਘ ਜੀ ਹੈ ਉਹਨਾਂ ਦੇ ਹਰ ਐਤਵਾਰ ਜਦੋਂ ਉਹ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਦੇ ਹਨ ਤਾਂ ਜਿਹੜੇ ਬਾਬਾ ਜੀ ਨੇ ਉਹਨਾਂ ਦੀਆਂ ਹਰ ਮੁਰਾਦਾਂ ਜਿਹੜੀਆਂ ਪੂਰੀਆਂ ਕਰਦੇ ਨੇ। ਹਾਂਜੀ, ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਵੱਡੇ ਵੱਡੇ ਲੱਖਣੋਂ।
ਹਰ ਐਤਵਾਰ ਆਉਂਦੇ ਹੋ?
ਹਾਂਜੀ।
ਹਰ ਐਤਵਾਰ ਆਉਂਦੇ ਹੋ?
ਰਹਿੰਦੇ ਅਸੀਂ ਉਹ ਵੱਡੇ ਲੱਖਣ ਤੇ ਆਏ ਕਪੂਰਥਲੇ ਉਦੋਂ।
ਮੈਂ ਕਿਹਾ ਹਰ ਐਤਵਾਰ ਹਾਜ਼ਰੀ ਭਰਦੇ ਹੋ?
ਨਹੀਂ, ਇਹ ਤਿੰਨ ਕੁ ਦਿਨ ਹੋ ਗਏ, ਤਿੰਨ ਆ ਤੀਜਾ ਏ।
ਤੇ ਕੀ ਕਹਿਣਾ ਚਾਹੋਗੇ, ਸੰਗਤਾਂ ਇੱਥੇ ਬਹੁਤ ਹੁੰਮਾ ਕੇ ਪਹੁੰਚਦੀਆਂ ਨੇ ਚੁਪਹਿਰਾ ਸਾਹਿਬ ਦੇ ਵਿੱਚ?
ਆਹੀ ਆਹੀ ਕਿ ਆਪਣੀ ਸੁੱਖ ਸ਼ਾਂਤੀ ਵਾਸਤੇ, ਸਾਡਾ ਬੱਚਾ ਠੀਕ ਹੋਵੇ, ਜਿਹੜਾ ਗਲਤ ਰਸਤੇ ਪਾਇਆ ਏ ਉਹ ਸਿੱਧਾ ਹੋ ਜਾਵੇ, ਉਹ ਤੇ ਬਾਬਾ ਕਿਰਪਾ ਕਰ ਦੇਵੇ।
ਹਾਂਜੀ।
ਅਸੀਂ ਤੇ ਇਹੋ ਜਾਂਦੇ ਨੂੰਹ ਸਾਡੀ ਘਰ ਆ ਜਾਵੇ, ਬੱਚੇ ਘਰ ਆ ਜਾਣ।
ਸੋ ਬਹੁਤ ਸਾਰਿਆਂ ਦੀਆਂ ਮੁਰਾਦਾਂ ਇੱਥੇ ਪੂਰੀਆਂ ਹੋਈਆਂ ਨੇ, ਤੁਹਾਡੀਆਂ ਵੀ ਮੁਰਾਦਾਂ ਪੂਰੀਆਂ?
ਹਾਂ ਹਾਂ, ਤੇ ਸਾਡੀਆਂ ਬਾਬਾ ਪੂਰੀਆਂ ਕਰ ਦੇਵੇ। ਅਸੀਂ ਬਾਬੇ ਦੇ ਅਸੀਂ ਇੱਥੇ ਆਵਾਂਗੇ ਕਿ ਚਲੋ ਜਿੰਨੀ ਚਿਰ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਇੱਥੇ ਆਪਣੀਆਂ ਮੁਰਾਦਾਂ ਲੈ ਕੇ ਆਉਂਦੀਆਂ ਨੇ, ਜੋ ਜੋ ਵੀ ਉਹਨਾਂ ਨੂੰ ਦੁੱਖ ਤਕਲੀਫ ਨੇ, ਉਹ ਕਹਿੰਦੀਆਂ ਨੇ ਕਿ ਇੱਥੇ ਆ ਕੇ ਜਦੋਂ ਅਸੀਂ ਹਾਜ਼ਰੀ ਭਰਦੇ ਹਾਂ ਤੇ ਅਸੀਂ ਇਹੀ ਕਹਾਂਗੇ ਕਿ ਜਿਹੜੇ ਬਾਬਾ ਜੀ ਨੇ ਉਹਨਾਂ ਦੀਆਂ ਮੁਰਾਦਾਂ ਜਿਹੜੀਆਂ ਨੇ ਉਹ ਪੂਰੀਆਂ ਕਰ ਦੇਣ। ਅ, ਗੱਲਬਾਤ ਕਰਦੇ ਹਾਂ ਹੋਰ। ਹਾਂਜੀ, ਕਿੱਥੋਂ ਆਏ ਹੋ ਜੀ?
अहमदाबाद से।
ਹਾਂਜੀ,
अहमदाबाद से।
अ, प- हर एतवार आते हैं चुपहरा साहब में हाजिरी भरने? हर संडे को आते हैं?
अहमदाबाद से आए हैं।
अच्छा, गुजरात से पहली बार आए हैं, कैसा लग रहा है चुपहरा आज बाबा दीप सिंह जी के दर पे हाजिरी भरी है?
गुजरात। पहली बार आए हैं। समझ में नहीं आया।
बहुत अच्छा लग रहा है। हम लोग अहमदाबाद से आए हैं। हम लोग लास्ट टाइम आए थे इसी टाइम पे, फिर वापस अभी दर्शन करने। आज बहुत ज़्यादा रश है संडे की वजह से।
ਬਹੁਤ ਬਹੁਤ ਧੰਨਵਾਦ। ਸੋ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਅਹਿਮਦਾਬਾਦ ਤੋਂ ਸੰਗਤਾਂ ਵੀ ਜਿਹੜੀਆਂ ਨੇ ਇੱਥੇ ਹਾਜ਼ਰੀਆਂ ਭਰਨ ਆਈਆਂ ਨੇ। ਆਸ-ਪਾਸ ਦੇਖ ਸਕਦੇ ਹੋ ਸੰਗਤਾਂ ਦਾ ਜਿਹੜੀਆਂ ਹੁਮ ਹੁਮਾ ਕੇ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰਨ ਪਹੁੰਚ ਰਹੀਆਂ ਨੇ। ਸੰਗਤਾਂ ਦੀਆਂ ਮਨ ਮੁਰਾਦਾਂ ਜਿਹੜੀਆਂ ਨੇ ਇੱਥੇ ਪੂਰੀਆਂ ਹੁੰਦੀਆਂ ਨੇ। ਹੋਰ ਵੀ ਸੰਗਤ ਨਾਲ ਗੱਲਬਾਤ ਕਰਦੇ ਆ। ਕਹਾਂ ਸੇ ਆਏ ਸਰ ਆਪ?
ਹਾਂਜੀ, ਇਹ ਲਾਗੇ ਸੁਲਤਾਨ ਰੋਡ ਤੋਂ।
ਕਿੱਥੋਂ ਆਏ ਹੋ? ਹਰ ਐਤਵਾਰ ਆਉਂਦੇ ਹੋ?
ਹਾਂਜੀ ਹਾਂਜੀ।
ਹਰ ਐਤਵਾਰ ਆਉਂਦੇ ਹੋ। ਕੀ ਕਹਿਣਾ ਚਾਹੋਗੇ ਕਿ ਸੰਗਤਾਂ ਜਿਹੜੀਆਂ ਇੱਥੇ ਹਰ ਐਤਵਾਰ ਹੁਮ ਹੁਮਾ ਕੇ ਪਹੁੰਚਦੀਆਂ ਨੇ, ਕਿੰਨੀ ਕੁ ਸ਼ਰਧਾ ਇੱਥੇ?
ਬਹੁਤ ਸ਼ਰਧਾ ਜੀ ਮਹਾਰਾਜ ਦੀ, ਬਹੁਤ ਜ਼ਿਆਦਾ ਸ਼ਰਧਾ, ਬੜੀ ਮਨੋਕਾਮਨਾ ਲੋਕਾਂ ਦੀ ਪੂਰੀ ਹੋਈ ਜੀ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਇੱਥੇ ਹਾਜ਼ਰੀਆਂ ਭਰਦੀਆਂ ਨੇ, ਮ- ਮਾਤਾਵਾਂ ਜਿਹੜੀਆਂ ਨੇ ਬੈਠੀਆਂ ਪਾਠ ਕਰ ਰਹੀਆਂ ਨੇ, ਲਾਈਨ ਦੇ ਵਿੱਚ ਖੜ ਕੇ ਜਿਹੜੀ ਸੰਗਤਾਂ ਵੱਲੋਂ ਹਾਜ਼ਰੀ ਭਰੀ ਜਾ ਰਹੀ ਹੈ। ਹਾਂਜੀ, ਕਿੱਥੋਂ ਆਏ ਹੋ ਸਰ ਤੁਸੀਂ?
ਜੀ ਅਸੀਂ ਲੋਕਲ ਹੈ ਜੀ।
ਲੋਕਲ, ਹਰ ਐਤਵਾਰ ਆਉਂਦੇ ਹੋ? ਕੀ ਕਹਿਣਾ ਚਾਹੋਗੇ, ਸੰਗਤਾਂ ਵੱਲੋਂ ਇੱਥੇ ਹਰ ਐਤਵਾਰ ਹੁਮ ਹੁਮਾ ਕੇ ਹਾਜ਼ਰੀ ਭਰੀ ਜਾ ਰਹੀ ਚੁਪਹਿਰਾ ਸਾਹਿਬ?
ਹਾਂਜੀ ਹਾਂਜੀ, ਭਰੀ ਜਾਣੀ ਚਾਹੀਦੀ ਹੈ। ਇਹ ਗੁਰੂ ਘਰ ਦੀਆਂ ਖੁਸ਼ੀਆਂ ਲੈਣੀਆਂ ਚਾਹੀਦੀਆਂ ਨੇ।
ਹੂੰ।
ਮੈਂ ਤਾਂ ਹਰ ਹਫਤੇ, ਹਰ ਐਤਵਾਰ ਇੱਥੇ ਇੱਥੇ ਬੈਠਾ ਹੁੰਦਾ, ਇਸੇ ਟੇਬਲ ਦੇ ਉੱਤੇ, ਇੱਥੇ ਹੋਏ, ਉੱਥੇ ਹੋਏ, ਇੱਥੇ ਬੈਠਾ ਹੁੰਦਾ।
ਅੱਛਾ ਜੀ।
ਮੇਰਾ ਉਸ ਨਾਨਕ ਦੇ ਉੱਤੇ ਭਰੋਸਾ ਬਸ, ਹੋਰ ਕੋਈ ਤੇ ਨਹੀਂ। ਮੈਂ ਸਭ ਸਰਬੱਤ ਦਾ ਭਲਾ ਕਰੇ, ਸਭ ਨੂੰ ਖੁਸ਼ੀਆਂ ਖੜੀਆਂ ਬਖਸ਼ੇ। ਓਕੇ ਜੀ।
ਸੋ ਸੰਗਤਾਂ ਦੀ ਜਿਹੜੀ ਇੱਥੋਂ ਦੀ ਸ਼ਰਧਾ ਹੈ ਉਹ ਤੁਸੀਂ ਅਥਾਹ ਸ਼ਰਧਾ ਜਿਹੜੀ ਦੇਖਣ ਨੂੰ ਮਿਲਦੀ ਹੈ ਕਿ ਸੰਗਤਾਂ ਜਿਹੜੀਆਂ ਨੇ ਬਾਬਾ ਦੀਪ ਸਿੰਘ ਜੀ ਤੇ ਪੂਰਾ ਜਿਹੜਾ ਉਹ ਭਰੋਸਾ ਕਰਕੇ ਆਉਂਦੀਆਂ ਨੇ, ਆਪਣੀਆਂ ਮਨ ਮੁਰਾਦਾਂ ਲੈ ਕੇ ਤੇ ਇੱਥੋਂ ਝੋਲੀਆਂ ਭਰ ਕੇ ਜਾਂਦੀਆਂ ਨੇ। ਦੇਖ ਸਕਦੇ ਹੋ ਸੰਗਤਾਂ ਵੱਲੋਂ ਜਿਹੜੀ ਹੈ ਉਹ ਸੇਵਾਦਾਰਾਂ ਵੱਲੋਂ ਪੱਖੇ ਝੱਲਣ ਦੀ ਸੇਵਾ ਵੀ ਜਿਹੜੀ ਹੈ ਉਹ ਦੇ ਨਾਲ ਦੇ ਨਾਲ ਕੀਤੀ ਜਾ ਰਹੀ ਹੈ, ਤਾਂ ਕਿ ਜਿਹੜੀ ਸੰਗਤ ਇੱਥੇ ਖੜ ਕੇ ਬਾਬਾ ਜੀ ਦੇ ਦਰਸ਼ਨਾਂ ਨੂੰ ਖੜੀ ਹੈ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਜਿਹੜੀ ਹੈ ਗਰਮੀ ਤੋਂ ਬਚਾਉਣ ਲਈ ਸੰਗਤ ਵੱਲੋਂ ਪੱਖਿਆਂ ਦੀ ਸੇਵਾ ਵੀ ਜਿਹੜੀ ਕੀਤੀ ਜਾ ਰਹੀ ਹੈ। ਹਾਂਜੀ ਵੀਰ ਜੀ, ਕਿੱਥੋਂ ਆਏ ਹੋ
ਵਾਹਿ ਖਾਲਸਾ, ਵਾਹਿਗੁਰੂ ਫਤਿਹ ਜੀ।
ਅਸੀਂ ਅਜਨਾਲੇ ਤੋਂ ਆਏ ਜੀ, ਧਾਰੀਵਾਲ ਕਲੇਰ ਪਿੰਡ ਤੋਂ।
ਹਰ ਐਤਵਾਰ ਆਉਂਦੇ ਹੋ?
ਨਹੀਂ, ਇਹ ਪਹਿਲੀ ਵਾਰੀ ਆਇਆ, ਉਹ ਤਾਂ ਮੈਂ ਸੋਮਵਾਰ ਆਉਂਦਾ ਹੁੰਦਾ ਵਾਂ।
ਤੇ ਕੀ ਕਹਿਣਾ ਚਾਹੋਗੇ, ਸੰਗਤਾਂ ਇੱਥੇ ਹਰ ਐਤਵਾਰ ਹੁੰਮ ਹੁਮਾ ਕੇ?
ਮਨਾ ਬੜੀ ਕਿਰਪਾ ਮਹਾਰਾਜ ਦੀ, ਬਹੁਤ ਜ਼ਿਆਦਾ ਇੱਥੇ ਸੰਗਤਾਂ ਆਉਂਦੀਆਂ ਨੇ, ਮਨੋਕਾਮਨਾ ਪੂਰੀਆਂ ਹੁੰਦਾ ਉਹਨਾਂ ਦੀਆਂ, ਬਹੁਤ ਵਧੀਆ ਸੰਗਤ ਜੇ।
ਤੇ ਕੀ ਕਹਿਣਾ ਚਾਹੋਗੇ, ਤੁਹਾਡੇ ਵੱਲੋਂ ਸੇਵਾ ਨਿਭਾਈ ਜਾ ਰਹੀ ਪੱਖੇ ਚੱਲ?
ਸੇਵਾ ਵਾਹਿਗੁਰੂ ਜੀ, ਸੰਗਤ ਹੈ ਹੀ ਬੜੀ ਸੇਵਾ ਕਰਦੀ, ਬੜੀ ਹੈ ਸੇਵਾ ਨਿਭਾਈ ਜਾਣੀ। ਮਹਾਰਾਜ ਅੱਗੋਂ ਸੁਣੂਗਾ ਜ਼ਰੂਰ, ਅੱਗੇ ਵੀ ਸੁਣਦਾ ਹੈ, ਜ਼ਰੂਰ ਸੁਣਾ ਸੁਣੂਗਾ ਜੀ, ਇਸ ਕਰਕੇ ਸੇਵਾ ਕਰ ਰਹੇ ਹਾਂ ਜੀ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਵੱਲੋਂ ਇੱਥੇ ਪੱਖੇ ਝੱਲਣ ਦੀ ਜਿਹੜੀ ਸੇਵਾ ਉਹ ਵੀ ਨਿਭਾਈ ਜਾ ਰਹੀ ਹੈ, ਪਾਠ ਕੀਤਾ ਜਾ ਰਿਹਾ ਹੈ। ਸੰਗਤ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਏ। ਚੁਪਹਿਰਾ ਸਾਹਿਬ ਦੇ ਵਿੱਚ ਹਰ ਤਰ੍ਹਾਂ ਦੀ ਜਿਹੜੀ ਸੰਗਤਾਂ ਦੀ ਜਿਹੜਾ ਉਹ ਧਿਆਨ ਸੇਵਾਦਾਰਾਂ ਵੱਲੋਂ ਵੀ ਰੱਖਿਆ ਜਾ ਰਿਹਾ ਹੈ ਤੇ ਸੰਗਤਾਂ ਇੱਥੇ ਹੁੰਮ ਹੁਮਾ ਕੇ ਹਰ ਐਤਵਾਰ ਜਿਹੜਾ ਹੈ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰਨ ਆਉਂਦੀਆਂ ਨੇ, ਤਾਂ ਜੋ ਉਹਨਾਂ ਦੇ ਜਿਹੜੇ ਮਨ ਦੀਆਂ ਮੁਰਾਦਾਂ ਨੇ ਉਹ ਪੂਰੀਆਂ ਹੋਣ ਤੇ ਬਾਬਾ ਜੀ ਉਹਨਾਂ ਦੀਆਂ ਝੋਲੀਆਂ ਭਰਨ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.